ਮੈਂ ਨਾ ਬੈਠੀ ਆ ਤੇ ਮੈਨੂੰ ਵੈਰਾਗ ਆ ਗਿਆ ਇੱਕਦਮ।
ਹੂੰ ਹੂੰ
2 ਦਿਨ ਤਾਂ ਮੇਰੀਆਂ ਅੱਖਾਂ ਖੁੱਲੀਆਂ ਹੀ ਸੀਗੀਆਂ, ਜਿੱਦਾਂ ਆਪਾਂ ਸੰਗਤ ਨੂੰ ਦੇਖਦੇ ਆ, ਉਹ ਪਹਿਲਾਂ ਪਹਿਲਾਂ ਜਿੱਦਾਂ ਦੇ ਹੁੰਦੇ ਸੀਗੇ, ਅੱਧਾ ਕੁ ਤਾਂ ਬੁੜੀਆਂ ਸੂਟਾਂ 'ਚ ਹੀ ਟਾਈਮ, ਫਲਾਨੀ ਨੇ ਆਹ ਪਾਇਆ, ਇੱਧਰ ਨੂੰ ਹੀ ਧਿਆਨ ਲੱਗਾ ਰਹਿੰਦਾ ਹੁੰਦਾ ਸੀ। ਤੇ ਉਹ ਮਤਲਬ ਤੀਜੇ ਕੁ ਦਿਨ ਮਤਲਬ ਚੰਗਾ ਜਿਹਾ ਲੱਗਣ ਕਰਕੇ ਨਾ ਤੀਜੇ ਦਿਨ ਜਦੋਂ ਬੈਠੀ ਇੱਕਦਮ ਵੈਰਾਗ ਮੈਨੂੰ ਆ ਗਿਆ ਤੇ ਮੈਨੂੰ ਪਤਾ ਨਾ ਲੱਗੇ ਮੈਂ ਰੋਂਦੀ ਕਾਹਤੇ ਆ, ਮੈਨੂੰ ਸਮਝ ਨਾ ਆਵੇ। ਤੇ ਮੈਂ ਕਿਹਾ ਵੀ ਮੈਂ ਰੋਈ ਕਾਹਤੇ, ਮੈਨੂੰ ਤਾਂ ਕਿਸੇ ਨੇ ਕੁਛ ਵੀ ਨਹੀਂ ਕਿਹਾ ਹੈਗਾ। ਤੇ ਚਲੋ ਉੱਠੀ, ਫਿਰ ਚੌਥਾ ਦਿਨ ਵਾਹਿਗੁਰੂ ਫੇਰ ਬੈਰਾਗ ਆਇਆ। ਤੇ ਜਦੋਂ ਉੱਠ ਕੇ ਮੈਂ ਲੰਗਰ ਛਕਣ ਗਈ ਤੇ ਮੈਂ ਕਿਹਾ ਜਿੱਦਾਂ ਦੇਖੀਦਾ ਸੀ ਨਾ, ਤੇ ਮੈਂ ਕਿਹਾ ਚਲੋ ਸਾਰੇ ਜਾਣੇ ਇਹ ਸੇਵਾ ਕਰਦੇ ਆ, ਵੀ ਮੈਂ ਮਹਾਰਾਜ ਮੇਰੇ ਤੋਂ ਵੀ ਸੇਵਾ ਲੈ ਲਓ।
ਹੂੰ
ਇੱਕ ਮਤਲਬ ਕਦੀ ਸੇਵਾ ਵਾਹਿਗੁਰੂ ਅੱਜ ਤੱਕ ਕੀਤੀ ਨਹੀਂ ਸੀਗੀ। ਮੈਂ ਤਾਂ ਸੱਚੀ ਕਹਿੰਦੀ ਆ, ਮੈਂ ਕਹਿੰਦੀ ਬਹੁਤ ਸੰਗਤਾਂ ਦੇ ਵੱਡੇ ਭਾਗ ਆ ਜਦੋਂ ਹੁਣ ਮਿਲਣ ਨੂੰ ਮਿਲਦਾ ਕਿ ਅੰਮ੍ਰਿਤ ਛਕਿਆ ਨਹੀਂ, ਬਾਣੀ ਪੜ੍ਹਦੇ ਆ, ਨਾਮ ਜਪ ਕਰਦੇ ਆ। ਵਾਹਿਗੁਰੂ ਜੀ ਮੈਂ ਤਾਂ ਕਦੀ ਜਪਜੀ ਸਾਹਿਬ ਕਰ ਲਿਆ ਤੇ ਕਦੀ ਕਰ ਲਿਆ ਨਹੀਂ, ਉਹ ਵਾਲੀ ਸੋਹਲ ਸੀਗੀ ਨਹੀਂ ਸੀ।
ਹੂੰ
ਮਤਲਬ ਮਹਾਰਾਜ ਜੀ ਨੂੰ ਜੇ ਕੁਝ ਨਹੀਂ ਮਿਲਿਆ ਨਾ, ਉਹ ਵੀ ਦੋਸ਼ ਗੁਰੂ ਸਾਹਿਬ ਨੂੰ ਦੇ ਦੇਣਾ ਕਿ ਮੈਨੂੰ ਆਹ ਚੀਜ਼ ਨਹੀਂ ਦਿੱਤੀ, ਉਹ ਫਲਾਨੇ ਨੂੰ ਦੇ ਦਿੱਤੀ। ਏਦਾਂ ਦਾ ਵਾਹਿਗੁਰੂ ਜੀ ਜੋ ਜੀਵਨ ਸੀਗਾ। ਤੇ ਜਦੋਂ ਚੌਥਾ ਦਿਨ ਆਇਆ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਕਿਹਾ ਵੀ ਮੈਂ ਮਹਾਰਾਜ ਨੇ ਅੰਦਰੋਂ ਖਿਆਲ ਪਾਇਆ ਵੀ ਸੇਵਾ, ਮੈਂ ਭੈਣ ਜੀ ਇੱਕ ਉਹ ਬਰਤਨਾਂ ਦੀ ਸੇਵਾ ਕਰਦੇ ਹੁੰਦੇ ਸੀ, ਤਾਂ ਮੈਂ ਕਿਹਾ ਵਾਹਿਗੁਰੂ ਜੀ ਇੱਕ ਤੁਹਾਨੂੰ ਹੋਰ ਦੱਸਾਂ, 3-4 ਦਿਨ ਦੇ ਵਿੱਚ ਇੱਕ ਚੀਜ਼ ਖੇਡ ਕੇ ਮਹਾਰਾਜ ਨੇ ਵਰਤਾਤੀ, ਉੱਥੇ ਨਾ ਸਾਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ।
ਹੂੰ
ਉਹ ਸੰਗਤ ਦੇ ਵਿੱਚ ਮੈਂ ਜੋ ਦੇਖਿਆ, ਓਦਾਂ ਵੀ ਗੁਰਦੁਆਰਿਆਂ 'ਚ ਜਾਈਦਾ ਸੀ ਪਰ ਇਹ ਚੀਜ਼ ਮੈਂ ਦੇਖੀ ਨਹੀਂ ਸੀ। ਉੱਥੇ ਮੈਨੂੰ ਇੱਕ ਚੀਜ਼ ਬੜੀ ਪਿਆਰੀ ਲੱਗੀ, ਉਹਨੇ ਹਰੇਕ ਨੇ ਵਾਹਿਗੁਰੂ ਕਹਿਣਾ, ਪ੍ਰਸ਼ਾਦਾ ਛਕਣਾ ਵਾਹਿਗੁਰੂ ਜੀ, ਓਦਾਂ ਵੀ ਬੁਲਾਣਾ ਵਾਹਿਗੁਰੂ ਜੀ।
ਹੂੰ
ਉਹ ਨਾ ਮੈਨੂੰ ਬੜਾ ਪਿਆਰਾ ਜਿਹਾ ਲੱਗਦਾ ਹੁੰਦਾ ਸੀ। ਮੈਂ ਕਹਿਣਾ ਇਹ ਕਿੰਨਾ ਸੋਹਣਾ ਵਾਹਿਗੁਰੂ ਕਹਿੰਦੇ ਆ, ਵੀ ਕਿਸੇ ਦੇ ਨਾਮ ਲੈਣ ਦੀ ਲੋੜ ਹੀ ਨਹੀਂ, ਵਾਹਿਗੁਰੂ ਕਹੋ। ਉਹਨਾਂ 2-3 ਦਿਨਾਂ 'ਚ ਵਾਹਿਗੁਰੂ ਜੀ ਮੈਨੂੰ ਨਾ ਉਹ ਵਾਹਿਗੁਰੂ ਕਹਿਣਾ ਚੰਗਾ ਜਿਹਾ ਲੱਗਣ ਲੱਗ ਪਿਆ।
ਹੂੰ
ਤੇ ਮੈਂ ਕੰਮ ਤੇ ਵੀ ਉਹ ਮਹਾਰਾਜ ਨੇ ਖੇਡ ਵਰਤਾਤੀ, ਮੈਂ ਵਾਹਿਗੁਰੂ ਕਹਿਣਾ ਤੇ ਮੈਨੂੰ ਕਹਿੰਦੇ ਲੈ ਤੂੰ ਆਹ ਕੀ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ ਆ।
ਹੂੰ
ਉਹ ਹੁਣ ਅੰਦਰ ਮਹਾਰਾਜ ਤਾਂ ਅੰਦਰੋਂ ਬਦਲਣ ਲੱਗ ਪੈਂਦੇ ਆ ਨਾ।
ਹੂੰ ਹੂੰ ਹੂੰ
ਤੇ ਜਦੋਂ ਵਾਹਿਗੁਰੂ ਜੀ ਭੈਣ ਜੀ ਹੁਣਾਂ ਨੂੰ ਕਿਹਾ ਤੇ ਭੈਣ ਜੀ ਕਹਿੰਦੇ ਆ ਕਿ ਨਹੀਂ ਮੈਂ ਨੀ ਇਹ ਸੇਵਾ, ਇਹ ਮੈਂ ਹੀ ਕਰਨੀ ਆ, ਤੇ ਤੁਸੀਂ ਰਹਿਣ ਦਿਓ। ਤੇ ਪਿੱਛੇ ਦੇਖਿਆ ਬੀਬੀਆਂ ਲੰਗਰ ਬਣਾਉਂਦੀਆਂ ਸੀਗੀਆਂ, ਪ੍ਰਸ਼ਾਦਿਆਂ ਦੀ ਸੇਵਾ ਚੱਲਦੀ ਸੀ। ਤੇ ਮੈਂ ਉੱਥੇ ਗਈ, ਉੱਥੇ ਮੈਂ ਕਿਹਾ ਵਾਹਿਗੁਰੂ ਜੀ ਵੀ ਮੈਂ ਉੱਥੇ ਬਣਾ ਲਵਾਂ, ਕਾਫੀ ਬੀਬੀਆਂ ਖੜੀਆਂ ਸੀ। ਤੇ ਵਾਹਿਗੁਰੂ ਜੀ ਉੱਥੇ ਵੀ ਉਹ ਕਹਿੰਦੀਆਂ ਕਿ ਨਹੀਂ ਵੀ ਪੂਰੀ ਮਤਲਬ ਸਾਰੇ ਜਾਣੇ ਪੂਰੇ ਹੀ ਆ, ਇੱਥੇ ਖੜਨੇ ਨੂੰ ਵੀ ਜਗ੍ਹਾ ਨਹੀਂ ਹੈਗੀ, ਤੁਸੀਂ ਰਹਿਣ ਦਿਓ।
ਤੇ ਵਾਹਿਗੁਰੂ ਜੀ ਮਨ ਉਦਾਸ ਹੋ ਗਿਆ ਇੱਕਦਮ।
ਹੂੰ।
ਤੇ ਹਾਲੇ ਮਤਲਬ ਇੱਕ ਤਾਂ ਵੈਸੇ 3-4 ਕੁ ਦਿਨ ਆਉਂਦੀ ਨੂੰ ਹੋਏ ਸੀ, ਤੇ 2 ਦਿਨ ਤੋਂ ਵੈਸੇ ਬਰਾਗ ਆ ਰਿਹਾ ਆ, ਕੋਈ ਖੇਡ ਦਾ ਨਹੀਂ ਪਤਾ ਵੀ ਕਿਉਂ ਰੋਈ ਜਾਂਦੀ ਆ। ਤੇ ਫਿਰ ਜਦੋਂ ਅੰਦਰ ਮਹਾਰਾਜ ਜੀ ਕੋਲ ਆ ਕੇ ਬੈਠੀ, ਉਹ ਮਨ ਹੋਰ ਭਰ ਗਿਆ ਵਾਹਿਗੁਰੂ। ਤੇ ਮੈਂ ਕਿਹਾ ਮਹਾਰਾਜ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ?
ਵਾਹਿਗੁਰੂ।
ਸੌਰੀ ਵਾਹਿਗੁਰੂ, ਧੰਨ ਗੁਰੂ ਨਾਨਕ।
ਤੁਹਾਨੂੰ ਸੇਵਾ ਨਹੀਂ ਮਿਲ ਰਹੀ ਹੈ ਨਾ, ਮੰਗ ਰਹੇ ਹੋ ਤੁਸੀਂ।
ਤੇ ਉਹ ਸਹੀ ਆ। ਉਹ ਸੇਵਾ ਵੀ ਜਿੱਦਾਂ ਮਨ ਭਰਿਆ ਤੇ ਮਨ ਵਿੱਚ ਆਇਆ, ਮੈਂ ਕਿਹਾ ਮੈਂ ਨਾ ਘਰੇ ਚਲੇ ਜਾਣਾ, ਕਿਉਂਕਿ ਆਪਾਂ ਨੂੰ ਵਾਹਿਗੁਰੂ ਛੇਤੀ ਨਾ ਇੰਨੀ ਸਮਝ ਨਾ ਹੋਣ ਕਰਕੇ ਗੱਲਾਂ ਚੁੱਭ ਜਾਂਦੀਆਂ ਨਾ।
ਹੂੰ।
ਤੇ ਮੈਂ ਕਿਹਾ ਮੈਨੂੰ ਸੇਵਾ ਵੀ ਨਹੀਂ ਮਿਲੀ, ਤੇ ਵੈਰਾਗ ਵੈਸੇ ਹੀ 2 ਦਿਨ ਤੋਂ ਆਉਂਦਾ ਸੀ, ਖੇਡ ਕੋਈ ਸਮਝ ਨਹੀਂ ਸੀਗੀ ਨਾ, ਉੱਥੇ ਬਾਹਲਾ ਕਿਸੇ ਨੂੰ ਜਾਣਦੀ ਸੀ।
ਹੂੰ।
ਤੇ ਮੈਂ ਉੱਠ ਕੇ ਮੈਂ ਨਾ ਅੰਦਰੋਂ ਆਇਆ, ਮੈਂ ਕਿਹਾ ਵੀ ਮੈਂ ਚਲੇ ਜਾਣਾ ਘਰ ਨੂੰ। ਤੇ ਮੈਂ ਉੱਠ ਕੇ ਜੋੜਿਆਂ ਚ ਆਈ ਤਾਂ ਉੱਥੇ ਨਾ ਇੱਕ ਮਾਤਾ ਜੀ ਸੇਵਾ ਕਰਨ ਜੋੜਿਆਂ 'ਚ, ਉਹ ਨਾ ਬੜੇ ਪਿਆਰ ਨਾਲ ਜੋੜਿਆਂ ਦੀ ਸੇਵਾ ਕਰਨ ਲੱਗੇ।
ਹਾਂਜੀ, ਹਾਂਜੀ।
ਤੇ ਉੱਥੇ ਫੇਰ ਮਨ ਡਰੇ ਕਿ ਇਹਨਾਂ ਨੂੰ ਪੁੱਛਾਂ ਕਿ ਨਾ ਪੁੱਛਾਂ। ਤੇ ਫੇਰ ਹੌਸਲਾ ਜਿਹਾ ਕਰਕੇ ਮਾਤਾ ਜੀ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਮੈਂ ਇੱਥੇ ਜੋੜਿਆਂ ਦੀ ਸੇਵਾ ਕਰ ਸਕਦੀ ਹਾਂ? ਤੇ ਨਾ ਉਹਨੇ ਮੇਰੇ ਵੱਲ ਦੇਖਿਆ ਤੇ ਉਹਨਾਂ ਦੇ ਹੱਥ ਵਿੱਚ ਇੱਕ ਕੱਪੜਾ ਸੀ, ਤੇ ਉਹਨਾਂ ਨੇ ਨਾ ਮੈਨੂੰ ਉੱਠ ਕੇ ਮੈਨੂੰ ਕਹਿੰਦੇ, ਉਹਨੇ ਮੈਨੂੰ ਇੰਨੇ ਪਿਆਰ ਨਾਲ ਬੁਲਾਇਆ, ਅੱਜ ਤੱਕ ਮੈਨੂੰ ਕਿਸੇ ਨੇ ਬੁਲਾਇਆ ਨਹੀਂ।
ਵਾਹਿਗੁਰੂ।
ਉਹਨਾਂ ਨੇ ਨਾ ਮੈਨੂੰ ਕਹਿੰਦੇ ਹਾਂ ਪੁੱਤਰ ਜੀ ਕਿਉਂ ਨਹੀਂ ਕਰ ਸਕਦੇ? ਤੇ ਉਹਨੇ ਨਾ ਮੈਨੂੰ ਕਹਿੰਦੇ, ਨਾਲੇ ਉਹਨੇ ਮੈਨੂੰ ਇੰਨਾ ਸਮਝਾਇਆ, ਮੈਨੂੰ ਕਹਿੰਦੇ ਬੇਟਾ ਇੱਥੇ ਨਾ ਜੋੜਿਆਂ 'ਚ ਗੁਰੂ ਨਾਨਕ ਮਹਾਰਾਜ ਜੀ ਬੈਠੇ ਹੁੰਦੇ ਆ, ਤੇ ਇੱਥੇ ਤੂੰ ਬੈਠ ਕੇ ਆਹ ਲੈ ਕੱਪੜਾ ਜਿਹੜਾ ਉਹਨਾਂ ਦੇ ਹੱਥ 'ਚ ਸੀ ਨਾ, ਉਹਨੇ ਮੈਨੂੰ ਫੜਾ ਦਿੱਤਾ। ਮੈਨੂੰ ਕਹਿੰਦੇ ਆਹ ਕੱਪੜਾ ਲੈ ਤੇ ਜੋੜੇ ਸਾਫ਼ ਕਰੀ, ਤੇ ਇੱਥੇ ਮਹਾਰਾਜ ਲੇਖ ਬਦਲ ਦਿੰਦੇ ਆ, ਤੇ ਇਹ ਕੱਪੜਾ ਜਦੋਂ ਜੋੜੇ ਸਾਫ਼ ਕਰੇਂਗੀ ਨਾ ਤਾਂ ਆਪਣੇ ਮਸਤਕ ਤੇ ਲਾਈ, ਤੇ ਗੁਰੂ ਸਾਹਿਬ ਲੇਖ ਬਦਲ ਦਿੰਦੇ। ਤੇ ਨਾਲੇ ਉਹਨੇ ਨਾ ਮੇਰੇ ਹੱਥ ਨਾਲ ਮੈਨੂੰ ਏਦਾਂ ਪਿਆਰ ਕੀਤਾ ਨਾ, ਤੇ ਮੈਨੂੰ ਨਾ ਵਾਹਿਗੁਰੂ ਜੀ ਮੇਰਾ ਨਾ ਪਿਆਰ ਗੁਰੂ ਨਾਨਕ ਮਹਾਰਾਜ ਜੀ, ਜਿੱਦਾਂ ਹੁੰਦਾ ਨਾ ਆਪਾਂ ਦਸਾਂ ਪਾਤਸ਼ਾਹੀਆਂ ਚ ਕਿਹੜੀ ਪਾਤਸ਼ਾਹੀ ਨਾਲ ਪਿਆਰ ਆ, ਹੁਣ ਕੋਈ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਰਦਾ, ਕੋਈ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੂੰ, ਤੇ ਮੇਰਾ ਨਾ ਗੁਰੂ ਨਾਨਕ ਮਹਾਰਾਜ ਜੀ ਨੂੰ, ਮੈਨੂੰ ਨਾ ਏਦਾਂ ਲੱਗਾ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਮੈਨੂੰ ਬਹੁਤ ਪਿਆਰ ਕੀਤਾ ਉਹਨਾਂ ਦੇ ਇੱਕ ਹੱਥ ਛੂਹਣ ਤੇ।
ਤੇ ਮੈਨੂੰ ਨਾ ਉਹਨੇ ਕੱਪੜਾ ਫੜਾਤਾ ਤੇ ਉਹ ਆਪ ਚਲੇ ਗਏ। ਤੇ ਮੈਂ ਨਾ ਉਹ ਸਾਫ਼ ਕਰੀ ਜਾਂਦੀ ਆ ਤੇ ਮੈਨੂੰ ਉਹਨੇ ਏਦਾਂ ਵੀ ਕਿਹਾ ਕਿ ਇਹ ਕੱਪੜਾ ਸਾਂਭ ਕੇ ਰੱਖੀ। ਤੇ ਮੈਂ ਨਾ ਉਹ ਸਾਫ਼ ਕੀਤੇ ਸਾਰੇ ਜੋੜੇ ਮਹਾਰਾਜ ਨੇ, ਚਲੋ ਜਿੱਦਾਂ ਵੀ ਸੇਵਾ ਕਰਾਈ ਗੁਰੂ ਸਾਹਿਬ ਜੀ ਨੇ, ਤੇ ਉਹ ਮੈਂ ਨਾ ਕੱਪੜਾ ਆਪਣੇ ਨਾਲ ਹੀ ਘਰ ਨੂੰ ਲੈ ਆਈ। ਤੇ ਮੈਂ ਘਰ ਮਤਲਬ ਵਾਪਸ ਆ ਗਈ, ਜਿੰਨੀ ਕੁ ਵੀ ਮਹਾਰਾਜ ਨੇ ਸੇਵਾ ਕਰਾਈ। ਤੇ ਉੱਥੇ ਬਹੁਤ ਵੈਰਾਗ, ਇੰਨਾ ਜ਼ਿਆਦਾ ਵਾਹਿਗੁਰੂ, ਮਤਲਬ ਮੈਂ ਵੈਰਾਗ ਵੀ ਕਰੀ ਜਾਵਾਂ ਤੇ ਮੈਨੂੰ ਮਤਲਬ ਏਦਾਂ ਵੀ ਹੋਵੇ ਆਈ ਮੈਨੂੰ ਕੋਈ ਦੇਖ ਨਾ ਲਵੇ, ਜੇ ਉਹ ਦੇਖੂਗਾ ਤੇ ਕਹਿਣਾ ਇਹ ਪਤਾ ਨੀ ਕਾਹਤੇ ਰੋਈ ਜਾਂਦੀ ਆ। ਆਪਾਂ ਏਦਾਂ ਦੇ ਵੀ ਖਿਆਲ ਆਪਣੇ ਮਨ ਚ ਆਉਂਦੇ ਰਹਿੰਦੇ ਨਾ, ਵੀ ਪਤਾ ਨੀ ਲੋਕਾਂ ਨੇ ਕਹਿਣਾ ਵੀ ਪਤਾ ਨੀ ਘਰੇ ਕਿਸੇ ਨਾਲ ਦੀ ਲੜਾਈ ਲੜੂਈ ਹੋ ਗਈ, ਵੀ ਵਿਚਾਰੀ ਪਤਾ ਨੀ ਕਾਹਤੇ ਰੋਂਦੀ ਆ।
ਲੋਕ ਲੱਜਾ ਹੁੰਦੀ ਆ, ਸ਼ਰਮ।
ਹਾਂਜੀ, ਲੋਕ ਲੱਜਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਇੱਕ ਮਤਲਬ ਮਨ ਦੇ ਵਿੱਚ। ਤੇ ਚਲੋ ਘਰ ਆ ਗਈ ਨਾ, ਤੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਮਤਲਬ ਇੱਕ ਆਨੰਦ ਜਿਹਾ ਵੀ ਅੰਦਰੋਂ ਬਣ ਗਿਆ ਬਹੁਤ। ਤੇ ਜਦੋਂ ਦੂਜਾ ਦਿਨ ਹੋਇਆ ਪਿਆਰਿਓ, ਤੇ ਮਹਾਰਾਜ ਲੈ ਕੇ ਗਏ, ਤੇ ਮੈਂ ਨਾ ਉਸ ਆਂਟੀ ਨੂੰ ਟੋਲਾਂ ਕਿ ਉਹ ਮਾਤਾ ਜੀ ਕਿੱਥੇ ਆ। ਤੇ ਮੈਂ ਉਹਨਾਂ ਨੂੰ ਕਦੀ ਇੱਧਰ ਕਦੀ ਅੰਦਰ, ਤੇ ਉਹ ਕਦੀ ਮੈਂ ਉਹਨਾਂ ਨੂੰ ਲੰਗਰ ਹਾਲ 'ਚ ਦੇਖਾਂ। ਮੈਂ ਇੱਕ ਦੋ ਨੂੰ ਪੁੱਛਿਆ ਵੀ ਇੱਥੇ ਸਿਆਣੀ ਆਂਟੀ ਕੱਲ੍ਹ ਇੱਥੇ, ਉਹ ਕਹਿੰਦੇ ਵੀ ਇਹੀ ਬੀਬੀਆਂ ਆ ਜਿਹੜੀਆਂ ਵੀ ਹੋਰ। ਵਾਹਿਗੁਰੂ ਜੀ ਸੱਚ ਦੱਸਾਂ ਨਾ, 15 ਸਾਲ ਹੋ ਗਏ ਆ, ਮੈਂ ਕਦੀ ਮੁੜ ਕੇ ਦਰਸ਼ਨ ਨਹੀਂ ਕੀਤੇ ਉਹ ਮਾਤਾ ਜੀ ਦੇ। ਵਾਹਿਗੁਰੂ।
ਕੌਣ ਸੀਗੇ ਉਹ ਮਾਤਾ ਜੀ, ਕੁਛ ਪਤਾ ਚੱਲਿਆ ਜਾਂ ਕਿ?
ਮਹਾਰਾਜ ਜੀ ਨੇ ਬਾਅਦ ਚ ਸਮਝਾਇਆ ਸੀ ਕਿ ਗੁਰੂ ਸਾਹਿਬ ਹੀ ਸੀ, ਉਹ ਉਸ ਰੂਪ ਚ ਆਏ ਸੀ। ਆਪਾਂ ਨਾ ਕਹਿ ਦਈਦਾ ਆ, ਉਹ ਤੁਹਾਨੂੰ ਉਹਨੇ ਹੱਥ ਤੁਹਾਡਾ ਹਮੇਸ਼ਾ ਹੀ ਫੜਿਆ ਹੁੰਦਾ, ਬਸ ਸਾਨੂੰ ਦੇਖਣਾ ਨਹੀਂ ਆਉਂਦਾ, ਦੇਖਣਾ ਨਹੀਂ ਆਉਂਦਾ। ਹਮੇਸ਼ਾ ਤੁਹਾਡੇ ਨਾਲ ਹੁੰਦਾ, ਤੁਸੀਂ ਕਿਸ ਵੀ ਪਲ ਚ ਕਿੱਥੇ, ਕਿਉਂਕਿ ਵਾਹਿਗੁਰੂ ਜੀ ਉਹ ਸਮੁੰਦਰ ਆ ਤੇ ਅਸੀਂ ਉਹਦੇ ਬੁਲਬੁਲੇ ਆ। ਇਹ ਬੁਲਬੁਲਾ ਉਹ ਸਮੁੰਦਰ ਨੂੰ ਭੁੱਲ ਜਾਂਦਾ ਆ, ਕਿਉਂਕਿ ਅਸੀਂ ਬਾਕੀ ਬੁਲਬੁਲਿਆਂ ਤੇ ਧਿਆਨ ਰੱਖ ਲਿਆ ਤੇ ਉਹ ਸਮੁੰਦਰ ਦੀ ਪਹਿਚਾਣ ਨਹੀਂ ਕਰ ਪਾਉਂਦੇ।